ਹੋ ਜਾ ਰਹੀ ਹੈ, ਉਸ ਸੰਬੰਧ 'ਚ ਡੇਰਾ ਬਾਬਾ ਨਾਨਕ ਦੇ ਕਿੱਦਾਂ ਦੇ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਜੀ, ਜੋ ਜਿਮਨੀ ਚੋਣ ਡੇਰਾ ਬਾਬਾ ਨਾਨਕ ਦੇ ਵਿੱਚ ਹੋਣਾ ਹੈ, ਉਹਦੇ ਵਿੱਚ ਕਲਾਨੌਰ ਤੇ ਘੁੰਮਣ ਕਲਾਂ ਦੇ ਦੋ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਹੈ ਤੇ ਡੇਰਾ ਬਾਬਾ ਨਾਨਕ ਦਾ ਏਰੀਆ ਪੈਂਦਾ ਹੈ। ਅਸੀਂ ਇੱਥੇ ਸਾਰੀ ਹੀ ਕੰਸਟੀਟਿਊਐਂਸੀ ਦੇ ਵਿੱਚ ਜਿੰਨੇ ਵੀ ਪੁਲਿਸ ਸਟੇਸ਼ਨ, ਜਿੰਨੇ ਵੀ ਪਿੰਡ ਹੈਗੇ, ਉੱਥੇ ਆਪਣੀ ਪੈਟਰੋਲਿੰਗ ਪਾਰਟੀਆਂ ਲਾਈ ਹੈ। ਹਰ ਆਲਮੋਸਟ ਤਿੰਨ ਪਿੰਡਾਂ ਤੇ ਇੱਕ ਪੈਟਰੋਲਿੰਗ ਪਾਰਟੀ ਹੈਗੀ। SHO ਜਿਹੜੇ ਵੀ ਆ ਪੂਰੇ ਡਿਸਟ੍ਰਿਕਟ ਦੇ, ਉਹਨਾਂ ਨੂੰ ਡਿਊਟੀ ਤੇ ਲਾਇਆ ਗਿਆ। ਬਾਹਰੋਂ ਜਿਹੜੀ ਫੋਰਸ ਮਿਲੀ, ਉਹਨੂੰ ਵੀ ਡਿਪਲੋਏ ਕੀਤਾ ਗਿਆ।
ਸਰ, ਕਿੰਨੀਆਂ ਕੰਪਨੀਆਂ ਲੱਗੀਆਂ ਟੋਟਲ ਜਿਹੜੀਆਂ?
ਟੋਟਲ ਜਿਹੜੀ ਗੁਰਦਾਸਪੁਰ ਦੇ ਵਿੱਚ ਦੋ ਕੰਪਨੀ BSF ਦੀ ਹੈਗੀ ਤੇ ਇੱਕ SAP ਦੀ ਕੰਪਨੀ ਹੈ। ਇਸ ਤੋਂ ਇਲਾਵਾ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਸਿਮਿਲਰਲੀ ਪਲੇਸਡ ਛੇ ਕੰਪਨੀਆਂ ਅਰਾਊਂਡ ਟੋਟਲ ਹੈ।
ਜਿਹੜੇ ਆਪਣੇ ਸੈਂਸਿਟਿਵ ਬੂਥ ਕਿੰਨੇ ਕੁ ਨੇ ਆਪਣੇ ਬਲਾਕ ਕਲਾਨੌਰ ਦੇ ਅਧੀਨ ਆਉਂਦੇ ਜਿਹੜੇ?
ਗੁਰਦਾਸਪੁਰ ਦੇ ਅਗਰ ਗੱਲ ਕਰੀਏ ਤਾਂ ਉੱਥੇ ਟੋਟਲ 28 ਹੈਗੇ ਜੋ ਕ੍ਰਿਟੀਕਲ ਸੈਂਸਿਟਿਵ ਹੈ। ਬਾਕੀ 20 ਅਸੀਂ ਜਿਹੜੇ ਨਾਰਮਸ ਹੈਗੇ, ਉਸ ਤੋਂ ਇਲਾਵਾ ਐਕਸਟਰਾ ਫੋਰਸ ਵੀ ਲਾਈ।
ਕੋਈ ਸ਼ਰਾਬ ਵੀ ਫੜੀ ਗਈ ਬੀਤੀ ਰਾਤ ਨੂੰ?
ਅਜੀ ਲਗਾਤਾਰ ਚੈਕਿੰਗ ਚੱਲ ਰਹੀ ਹੈ। ਉਹ ਜਿੱਥੇ ਜਿੱਥੇ ਰਿਕਵਰੀ ਹੋ ਰਹੀ ਹੈ, ਉੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕਿਦਾਂ ਜਿਮਨੀ ਚੋਣ ਨੂੰ ਕੀ ਤਿਆਰੀਆਂ ਤੁਹਾਡੇ ਵੱਲੋਂ?
ਤਿਆਰੀਆਂ ਸਾਡੀਆਂ ਮੁਕੰਮਲ ਹੋਈਆਂ ਹੈਗੀਆਂ। ਤਾਂ ਇਹਦੇ ਵਿੱਚ ਕਰੀਬਨ ਜਿਹੜਾ ਪੁਲਿਸ ਡਿਸਟ੍ਰਿਕਟ ਬਟਾਲਾ ਹੈ, 1500 ਪਲੱਸ ਫੋਰਸ ਅਸੀਂ ਡਿਪਲੋਏ ਕਰ ਰਹੇ ਨੇ। ਸਾਡੇ ਕੋਲ 98 ਲੋਕੇਸ਼ਨਸ ਹੈਗੀਆਂ ਐਂਡ ਕਰੀਬਨ 123 ਜਿਹੜੇ ਬੂਥਸ ਹੈਗੇ ਨੇ। ਤਾਂ ਉਹਦੇ ਵਿੱਚ ਸਾਡੇ ਕੋਲ ਚਾਰ ਕੰਪਨੀਆਂ ਹੈਗੀਆਂ ਜਿਹੜੀ ਬਾਹਰੋਂ ਆਈਆਂ ਹੈ। ਉਹਨਾਂ ਚੋਂ ਦੋ BSF ਦੀ ਕੰਪਨੀਆਂ ਹੈ, ਦੋ SAP ਦੀ ਕੰਪਨੀਆਂ ਹੈ। ਤਾਂ ਉਹਨਾਂ ਨੂੰ ਵੀ ਅਸੀਂ ਟੈਕਟਫੁਲੀ ਡਿਪਲੋਏ ਕੀਤਾ ਹੈਗਾ। ਸਪੈਸ਼ਲੀ ਜਿਹੜਾ ਵਲਨਰੇਬਲ ਕ੍ਰਿਟੀਕਲ ਏਰੀਆਜ਼ ਹੈਗੇ ਨੇ, ਉੱਥੇ ਅਸੀਂ ਪੈਰਾਮਿਲਟਰੀ ਦੀ ਡਿਪਲੋਇਮੈਂਟ ਕੀਤੀ ਹੈ। ਨਾਲ ਦੇ ਨਾਲ ਹੁਣ ਵੀ ਅਸੀਂ ਜਿਹੜੇ ਸੈਂਸਿਟਿਵ ਏਰੀਆਜ਼ ਹੈਗੇ ਨੇ, ਉੱਥੇ ਫਲੈਗ ਮਾਰਚਸ ਔਰ ਏਰੀਆ ਡੋਮੀਨੈਂਸ ਐਕਸਰਸਾਈਜ਼ ਸਾਡੀ ਚੱਲਦੀ ਆ ਰਹੀ ਹੈ।
ਸਰ, ਕੋਈ ਰਾਤ ਨੂੰ ਕੋਈ ਦਾਰੂ ਕੋਈ ਵਰਤਾਉਂਦਾ ਵਾ, ਸ਼ਰਾਬ ਵਰਤਾਉਂਦਾ ਵਾ, ਉੱਤੇ ਕੀ ਐਕਸ਼ਨ ਲਓਗੇ ਤੁਸੀਂ?
ਨਹੀਂ, ਅਸੀਂ ਕੰਸਟੀਚੁਐਂਸੀ ਦੇ ਵਿੱਚ ਸ਼ੁਰੂ ਤੋਂ ਹੀ ਪਿਛਲੇ 2 ਹਫ਼ਤਿਆਂ ਤੋਂ ਸਾਡੇ ਨਾਕੇ ਲੱਗੇ ਹੈ, ਤਾਂ ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਆਈ ਹੈ, but we are keeping a strong vigil. ਤਾਂ ਇਸ ਤਰ੍ਹਾਂ ਦੀ ਕੋਈ ਚੀਜ਼ ਅਸੀਂ ਅਲਾਉ ਨਹੀਂ ਕਰਾਂਗੇ ਐਂਡ ਸਾਡੀ ਟੀਮਸ ਲੱਗੀਆਂ ਹੈਗੀਆਂ, ਸਾਡੀ ਪੈਟਰੋਲਿੰਗ ਪਾਰਟੀਆਂ ਐਕਟਿਵਲੀ ਕੰਮ ਕਰ ਰਹੀਆਂ ਏਰੀਆ ਦੇ ਵਿੱਚ।